ਭਾਈ ਪਰਮਜੀਤ ਸਿੰਘ ਜੀ, ਜੋ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਜੋ ਦੋਸ਼ ਲਾਏ ਨੇ ਜਿਹੜੇ ਕੌਂਸਲਰ ਨੇ, ਤੁਹਾਡਾ ਕੀ ਕਹਿਣਾ ਉੱਤੇ?
ਵੇਖੋ ਜੀ, ਰਾਜਾ ਵੜਿੰਗ ਜੀ ਪ੍ਰਧਾਨ ਹੋਣ ਦੇ ਨਾਤੇ ਮੈਂ ਨਹੀਂ ਸਮਝਦਾ ਵੀ ਤਾਂ ਘਟੀਆ ਲੈਵਲ ਦੀ ਰਾਜਨੀਤੀ ਕਰਨਗੇ। ਸਾਰੀਆਂ ਪਾਰਟੀਆਂ ਨੂੰ ਹੱਕ ਆ ਇਲੈਕਸ਼ਨ ਲੜਨ ਦਾ, ਚਾਹੇ ਉਹ ਭਾਜਪਾ ਆ, ਚਾਹੇ ਅਕਾਲੀ ਦਲ ਆ, ਚਾਹੇ ਕਾਂਗਰਸ ਆ, ਚਾਹੇ ਉਹ ਅੰਮ੍ਰਿਤ ਵਾਰਸ ਦੀ ਕੋਈ ਵੀ ਪਾਰਟੀ ਆ। ਬੜੀ ਘਟੀਆ ਸ਼ਬਦਾਵਲੀ ਉਹਨਾਂ ਨੇ ਵਰਤੀ ਹੈ ਇਸ ਮੌਕੇ ਤੇ, ਕਿਉਂਕਿ ਇਹ ਸ਼ਖਸ ਉਹ ਆ ਜਿਨ੍ਹਾਂ ਨੇ 2017 'ਚ, ਇਹ ਟੀਮ ਉਹ ਆ ਜਿਨ੍ਹਾਂ ਨੇ ਕਾਂਗਰਸ ਦਾ ਐਮਐਲਏ ਬਣਾਇਆ ਤੇ 2019 'ਚ ਉਹ ਟੀਮ ਆ, ਇਹ ਪੰਥਕ ਸਾਡਾ ਹਲਕਾ ਸੀ, ਇਸ ਟੀਮ ਨੇ ਗਰਾਊਂਡ ਲੈਵਲ ਤੇ ਟੀਮ ਜੁੜੀ ਸੀ ਔਰ 2019 ਦੇ ਵਿੱਚ ਇਸ ਟੀਮ ਨੇ ਐਮਪੀ ਜਿਤਾਇਆ। ਇਹ ਉਹ ਵਰਕਰ ਸੀ ਔਰ ਜਿਨ੍ਹਾਂ ਨੂੰ ਮੇਰੇ ਖਿਆਲ ਰਾਜਾ ਵੜਿੰਗ ਜੀ ਉਹਨਾਂ ਨੇ ਇਗਨੋਰ ਮਾਰੀ ਆ। 20 ਤੋਂ 25 ਸਾਲ, 28 ਸਾਲ ਤੱਕ ਪਾਰਟੀ ਦੇ ਉਹਨਾਂ ਸੇਵਾ ਕੀਤੀ ਆ ਤੇ ਇਹਨਾਂ ਨੇ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਟਿਕਟਾਂ ਦੇ ਕੇ ਉਹਨਾਂ ਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕੀਤੀ ਆ ਤੇ ਇਹਨਾਂ ਵਿਚਾਰਿਆਂ ਨੇ ਐਮਸੀ ਇਲੈਕਸ਼ਨ ਦੇ ਵਿੱਚ ਉਹ ਵਿਰੋਧ ਕੀਤਾ ਤੇ ਜਿਹੜੇ ਅਸੀਂ ਪਿੰਡਾਂ ਦੇ ਸਤਾਏ ਹੋਏ ਸਰਪੰਚ ਹਾਂ, ਸਾਡੇ ਨਾਲ ਇਹਨਾਂ ਦਾ ਤਾਲਮੇਲ ਹੋਇਆ। ਉਦੋਂ ਕੋਈ ਇਲੈਕਸ਼ਨ ਨਹੀਂ ਸੀ ਹੋ ਰਹੀ ਕੋਈ ਇੱਥੇ। ਉਦੋਂ ਇਹਨਾਂ ਦੇ ਪਿੱਛੇ ਤੁਹਾਨੂੰ ਦੱਸਿਆ ਹੀ ਹੋਣਾ ਪ੍ਰਧਾਨ ਜੀ ਹੋਣਾ, ਤੁਹਾਂ ਦੀ ਬਾਈਟ ਸੁਣੀ ਹੋਣੀ, ਮੈਂ ਵੀ ਚੈਨਲ ਤੇ ਵੇਖ ਰਿਹਾ ਸੀ, ਸੋਨੂ ਦੋਦੇ ਜੀ ਹੋਣਾ ਨੇ, ਉਹਨਾਂ ਰਾਜੇ ਵੜਿੰਗ ਤੱਕ ਵੀ ਅਪਰੋਚ ਕੀਤੀ ਸਾਰੀ ਟੀਮ ਨੇ। ਕੋਈ ਵਕੀਲ ਸਾਹਿਬ ਨੇ, ਕੋਈ ਕਾਰੋਬਾਰ ਕਰਦੇ ਨੇ, ਕੁੰਦਰਾ ਜੀ ਨੇ, ਸਾਰੀ ਸਾਹਿਬ ਹੈਸੀਅਤ ਨੇ, ਲੇਕਿਨ ਇਹਨਾਂ ਦੀ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਕੀਤੀ। ਔਰ ਉਹ ਪਰਿਵਾਰ ਆ ਜਿਹੜੇ ਪਰਿਵਾਰ ਨੇ ਪਿੰਡਾਂ 'ਚ ਜਾ ਕੇ, ਮੇਰੇ ਖਿਆਲ ਕੋਈ ਪਿੰਡ ਹੀ ਨਹੀਂ ਛੱਡਿਆ ਜਿੱਥੇ ਲੀਡਾਂ ਵਾਲੇ ਪਿੰਡਾਂ 'ਚ ਜਾ ਕੇ ਇਹਨਾਂ ਨੇ ਵਰਕਰੀ ਨਹੀਂ ਕੀਤੀ। ਤੇ 2017 ਤੇ 2019 'ਚ ਕਾਂਗਰਸ ਦਾ ਐਮਪੀ ਬਣਾਇਆ ਪੰਥਕ ਹਲਕੇ 'ਚ। ਉਹ ਟੀਮ ਹੁਣ ਅੱਜ ਖੁੱਸਣ ਦੀ ਵਜ੍ਹਾ ਨਾਲ ਕਦੇ ਉਹਨਾਂ ਨਾਲ ਅਪਰੋਚ ਕਰ ਰਹੇ ਆ, ਕਦੇ ਉਹਨਾਂ ਨੂੰ ਟੈਲੀਫੋਨ ਕਰ ਰਹੇ ਆ, ਕਦੇ ਉਹਨਾਂ ਦੇ ਘਰਾਂ ਤੇ ਜਾ ਰਹੇ ਆ। ਵੇਖੋ, ਵੋਟ ਮੰਗਣਾ ਹਰ ਕਿਸੇ ਦਾ ਹੱਕ ਆ, ਲੋਕਤੰਤਰ ਆ, ਲੋਕਤੰਤਰ ਆ, ਹਰ ਬੰਦੇ ਨੂੰ ਹੱਕ ਆ। ਮੇਰੇ ਖਿਆਲ ਹੈ ਕਿ ਪ੍ਰਧਾਨ ਨੂੰ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ। ਹੱਥ ਜੋੜ ਕੇ ਨਿਮਰਤਾ ਸਹਿਤ ਸਾਨੂੰ ਇਲੈਕਸ਼ਨ ਲੜਨੀ ਚਾਹੀਦੀ ਆ। ਇਹ ਗੁਰੂ ਅਰਜਨ ਦੇਵ ਦੀ ਵਸਾਈ ਹੋਈ ਨਗਰੀ ਆ ਤੇ ਇਸ ਨਗਰੀ 'ਚ ਵਰਕਰਾਂ ਨੂੰ, ਸੂਝਵਾਨਾਂ ਨੂੰ ਪਤਾ ਕਿ ਵੋਟ ਕਿਸ ਪਾਰਟੀ ਨੂੰ ਪਾਉਣੀ ਆ। ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ।
ਪਰਮਜੀਤ ਸਿੰਘ ਜੀ, ਹਰ ਬਿਆਨ ਦੇ ਵਿੱਚ ਰਾਜਾ ਵੜਿੰਗ ਜੀ ਗੈਂਗਸਟਰ ਕਿਹਨੂੰ ਕਹਿੰਦੇ ਨੇ?
ਵੇਖੋ ਜੀ, ਮੈਂ ਉਹਨਾਂ ਦੀ ਜਿਹੜੀ ਮਾਨਸਿਕਤਾ ਆ ਉਹਦੇ ਬਾਰੇ ਕਹਿ ਨਹੀਂ ਸਕਦਾ। 2019 ਚ ਕਾਂਗਰਸ ਦਾ ਐਮਪੀ, ਕਾਂਗਰਸ ਦੀ ਪਾਰਟੀ ਤੇ ਇਹ ਟੀਮ ਜਾ ਕੇ 19 ਚ ਜਿੱਥੋਂ ਵੋਟਾਂ ਲੈ ਰਹੀ ਆ ਅੰਮ੍ਰਿਤਪਾਲ ਨੂੰ, ਕਿਉਂ ਵੋਟਾਂ ਲਈਆਂ, ਇੱਕ ਤਰਫਾ ਪਿੰਡ ਚੋਂ ਕਿਉਂ ਲੀਡ ਲਈ? ਇਹ ਸਵਾਲ ਮੇਰੇ ਖਿਆਲ ਹੈ ਪਹਿਲਾਂ ਵੜਿੰਗ ਸਾਹਿਬ ਹੀ ਦੱਸਣ ਤੇ ਉਦੋਂ ਉਹ ਬੰਦੇ ਸਹੀ ਸੀ। ਇਹਨਾਂ ਦੇ ਕੁਝ ਚਾਹਣ ਵਾਲਿਆਂ ਨੇ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ, ਜਿਨ੍ਹਾਂ ਨੇ ਉਹਦਾ ਕੈਰੀਅਰ ਖਤਮ ਕਰ ਲਈ। ਸੱਤਾਂ ਭੈਣਾਂ ਦਾ ਇੱਕ ਭਰਾ ਹੋਵੇ, ਉਹਦੇ ਭੈਣਾਂ ਤੇ, ਉਹਦੀ ਮਾਂ ਤੇ, ਉਹਦੇ ਪਰਿਵਾਰਾਂ ਦੇ ਪਰਚੇ ਕਰਕੇ ਉਹਨੂੰ ਜਿਹੜਾ ਮਰਜ਼ੀ ਅੱਤਵਾਦੀ ਬਣਾ ਦੇਣ, ਗੈਂਗਸਟਰ ਬਣਾ ਦੇਣ। ਮੇਰੇ ਖਿਆਲ ਸ਼ਾਇਦ ਰਾਜੇ ਵੜਿੰਗ ਦਾ ਇੰਡੀਵਿਜੂਅਲ ਬਿਆਨ ਹੋਣਾ, ਜੋ ਮੈਨੂੰ ਲੱਗਦਾ ਜੀ।
ਕੀ ਲੱਗਦਾ ਅਕਾਲੀ ਦਲ ਦੀ ਛਵੀ ਖਰਾਬ ਕਰਨ ਵਾਸਤੇ ਇਹ ਜਿਹੜੇ ਜਿਹੜੇ ਬੋਲੀ ਜਾ ਰਹੇ?
ਵੇਖੋ ਜੀ, ਮੇਰੇ ਖਿਆਲ ਆ ਜੇ ਕੋਈ ਵਰਕਰ ਪਾਰਟੀਆਂ 'ਚ ਆਉਂਦੇ ਵੀ ਆ ਤੇ ਜਾਂਦੇ ਵੀ ਆ, ਇਹਨਾਂ ਦਾ ਮੰਥਨ ਕਰਨਾ ਚਾਹੀਦਾ ਸੀ ਇਹਨਾਂ ਨੂੰ ਵੀ ਸਾਨੂੰ ਛੱਡ ਕੇ ਕਿਉਂ ਗਏ ਆ, ਨਾ ਕਿ ਕਿਸੇ ਹੋਰ ਦੇ ਉੱਤੇ ਇਲਜ਼ਾਮ ਲਾ ਕੇ ਕਿਸੇ ਹੋਰ ਦੇ ਮਾਂ ਦੇ ਪੁੱਤ ਨੂੰ ਅੱਤਵਾਦੀ ਜਾਂ ਗੈਂਗਸਟਰ, ਜਿੰਨੇ ਵੀ ਉਹਦੇ ਤੇ ਪਰਚੇ ਹੋਏ ਆ, ਪਹਿਲਾਂ ਤੇ ਜਾ ਕੇ ਤਸਦੀਕ ਕਰ ਲੈਣ। ਜਦੋਂ ਇੱਥੋਂ ਵਿਦੇਸ਼ਾਂ 'ਚ ਚਲੇ ਗਿਆ ਉਹ ਬੰਦਾ, ਵਿਦੇਸ਼ਾਂ 'ਚ ਚਲੇ ਗਿਆ, ਉਸ ਤੋਂ ਬਾਅਦ ਉਸ ਤੇ ਪਰਚੇ ਦਰਜ ਹੋ ਰਹੇ ਆ। ਔਰ ਉਹਨੂੰ ਇੱਕ ਮਾਪਿਆਂ ਦੇ ਲਾਡਲੇ ਪੁੱਤ ਨੂੰ ਕੀ ਕੁਝ ਬਣਾ ਦਿੱਤਾ ਗਿਆ, ਮੇਰੇ ਖਿਆਲ ਦੱਸਣ ਦੀ ਲੋੜ ਨਹੀਂ, ਉਹਦੇ ਪਿੰਡ ਵਾਲਿਆਂ ਨੂੰ ਤੇ ਇਲਾਕੇ ਵਾਲਿਆਂ ਨੂੰ ਜਾ ਕੇ ਪੁੱਛ ਸਕਦੇ ਆ। ਇਹ ਵੜਿੰਗ ਜੀ ਕਿਹੋ ਜਿਹੀ ਸਿਆਸਤ ਕਰਦੇ ਆ, ਕਿਹੋ ਜਿਹਾ ਮਾਹੌਲ ਇੱਥੇ ਕ੍ਰੀਏਟ ਕਰਦੇ ਆ। ਮੇਰੇ ਖਿਆਲ ਇਦਾਂ ਦਾ ਮਾਹੌਲ, ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ, ਵੜਿੰਗ ਸਾਹਿਬ ਉੱਦਾਂ ਜ਼ੋਰ ਲਾਓ, ਸੰਗਤ ਅਗਾੜੀ ਜਾ ਕੇ ਬੇਨਤੀ ਕਰੋ, ਇਦਾਂ ਦਾ ਸਾਡੇ ਮਾਹੌਲ ਨਾ ਖਰਾਬ ਕਰੋ। ਸਾਡਾ ਭਾਈਚਾਰਕ ਸਾਂਝ ਜਾਂ ਕਿਸੇ ਨਾਲ ਫਿਰੌਤੀ ਵਾਲੀ ਗੱਲ, ਜੇ ਕੋਈ ਫਿਰੌਤੀ ਕਰਦਾ ਤਾਂ ਉਹਦੀ ਪੁਲਿਸ ਕੰਪਲੇਨ ਕਰੋ, ਉਹਦਾ ਪਰਿਵਾਰ ਹੈ, ਉਹਦਾ ਸਾਰਾ ਫੈਮਿਲੀ ਬੈਠੀ ਆ, ਉਹ ਮੀਡੀਆ ਸਾਹਮਣੇ ਆ ਜਾਣ ਤੇ ਉਹਨਾਂ ਖਿਲਾਫ ਕੰਪਲੇਨ ਕਰਨ। ਇਹ ਕਿਹੋ ਜਿਹਾ ਮਾਹੌਲ ਬਣਾਇਆ ਜਾ ਰਿਹਾ, ਕਿਹੋ ਜਿਹੇ ਰਿਸ਼ਤੇ ਬਣਾਏ ਜਾਂਦੇ ਆ? ਮੇਰੇ ਖਿਆਲ ਇਦਾਂ ਦੇ ਰਿਸ਼ਤੇ, ਇਹੋ ਜਿਹੀਆਂ ਗੱਲਾਂ ਸਾਡੇ ਇਲਾਕੇ 'ਚ ਸ਼ੁੱਭਦੀਆਂ ਨਹੀਂ।
ਹਲਕਾ ਬਾਕੀ ਤਰਨਤਾਰਨ ਦੇ ਲੋਕਾਂ ਨੂੰ ਕੀ ਅਪੀਲ ਕਰਦੇ ਜੀ ਆਪਣੇ ਵੱਲੋਂ?
ਮੈਂ ਤੇ ਅਪੀਲ ਕਰੂੰਗਾ ਵੀ ਆਪਣੇ ਜਿਹੜੇ ਵੀ ਪੜ੍ਹੇ ਲਿਖੇ ਉਮੀਦਵਾਰ ਨੇ, ਜਿਨ੍ਹਾਂ ਤੋਂ ਤੁਹਾਨੂੰ ਭਰੋਸਾ ਨੇ, ਉਹਨਾਂ ਨੂੰ ਤੁਸੀਂ ਵੋਟਾਂ ਪਾਓ। ਸਾਡੇ ਪ੍ਰਿੰਸੀਪਲ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਇੱਕ ਪੜ੍ਹੇ ਲਿਖੇ ਸੂਝਵਾਨ ਤੇ ਧਰਮੀ ਫੌਜੀ ਨੇ, ਜਿਨ੍ਹਾਂ ਦੀ ਪੰਥ ਨੂੰ ਤੇ ਕੌਮ ਨੂੰ ਦੇਣ ਆ, ਤੇ ਉਸ ਪਰਿਵਾਰ ਨੂੰ ਮੇਰੇ ਖਿਆਲ ਹੈ ਵੋਟ ਪਾ ਕੇ ਤੇ ਜਿਤਾਇਆ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਧਰਮੀ ਪਰਿਵਾਰਾਂ ਦਾ ਜਿਹੜਾ ਮਾਨ ਸਨਮਾਨ ਹੋ ਸਕੇ, ਜੋ ਸ਼੍ਰੋਮਣੀ ਅਕਾਲੀ ਦਲ ਨੇ ਮਾਨ ਸਨਮਾਨ ਬਹੁਤ ਚਿਰ ਬਾਅਦ ਦਿੱਤਾ।
ਪਰਮਜੀਤ ਸਿੰਘ ਜੀ, ਇੱਕ ਇਹਨਾਂ ਦੇ ਹੋਰ ਪ੍ਰਧਾਨ ਜੀ ਜਿਹੜਾ ਇਲਜ਼ਾਮ ਲਾਉਂਦੇ ਨੇ ਕਿ ਜਿਹੜਾ ਇਹ ਕਹਿੰਦੇ ਪਏ ਨੇ ਕਿ ਧਰਮੀ ਫੌਜੀ ਦੀ ਪਤਨੀ ਆ, ਉਹ ਕਹਿੰਦੇ ਉਹਨਾਂ ਦਾ ਤਾਂ ਨਾਂ ਹੈਗਾ ਹੀ ਨਹੀਂ ਆ ਤੇ ਨਾ ਹੀ ਅਜੇ ਤੱਕ ਉਹ ਸਾਹਮਣੇ ਆਇਆ ਹੈ।
ਵੇਖੋ ਜੀ, ਤੁਸੀਂ ਇਹਦੇ ਪ੍ਰੂਫ ਲੈਣੇ ਆ, ਤੁਹਾਨੂੰ ਅਸੀਂ ਅੱਜ ਹੀ ਪ੍ਰੂਫ ਵੀ ਦੇ ਦਿੰਦੇ ਆ। ਜਿਹੜੀ ਉਹਨਾਂ ਨੇ ਸ਼੍ਰੋਮਣੀ ਕਮੇਟੀ 'ਚ ਨੌਕਰੀ ਕੀਤੀ ਆ, ਜਿਹੜੀ ਵੀ ਚੀਜ਼ ਲੈਣੀ ਔਨ ਕੈਮਰਾ, ਤੁਸੀਂ ਵੜਿੰਗ ਸਾਹਿਬ ਨੂੰ ਸਿੱਧੀ ਮੇਲ ਪਾ ਦਿੰਦੇ ਆ ਜੀ, ਉਹਨਾਂ ਦੇ WhatsApp ਤੇ ਵੀ ਘੱਲ ਦਿੰਦੇ ਆ, ਬਜਾਏ ਇਹ ਪ੍ਰੋਪਾਗੰਡੇ ਕਰਨ ਦੇ। ਇਹਨਾਂ ਦੀ ਸਰਕਾਰ ਨੇ ਕੰਮ ਕੀਤੇ ਆ।
ਉਹ ਕਹਿੰਦੇ
ਇਹਨਾਂ ਦੀ 2017 ਤੋਂ ਲੈ ਕੇ 22 ਤੱਕ ਸਰਕਾਰ ਰਹੀ ਕਾਂਗਰਸ ਦੀ, ਆਪਣੇ ਕੰਮਾਂ ਦੇ ਬੇਸ ਤੇ ਇਹਨਾਂ ਕੱਲੇ ਕੱਲੇ ਘਰ ਨੂੰ ਨੌਕਰੀ ਦਿੱਤੀ ਆ। ਮੇਰੇ ਖਿਆਲ ਨਾਲ ਇਹਨਾਂ ਨੂੰ ਸਾਡੀਆਂ ਕਮੀਆਂ ਲੱਭਣ ਦੀ ਬਜਾਏ ਆਪਣੇ ਕੀਤੇ ਹੋਏ ਕੰਮ, ਜੋ ਇਹਨਾਂ ਨੇ 2002 ਤੋਂ ਲੈ ਕੇ 7 ਤੱਕ ਤੇ ਜੋ ਇਹਨਾਂ 17 ਤੋਂ 22 ਤੱਕ, ਵੇਖੋ, ਇਹਨਾਂ ਬੇਅਦਬੀ ਦੇ ਵੀ ਦੋਸ਼ੀ ਲੱਭ ਘੱਤੇ, ਇਹਨਾਂ ਕੱਲੇ ਕੱਲੇ ਨੂੰ ਨੌਕਰੀ ਵੀ ਦੇ ਘੱਤੀ, ਇਹਨਾਂ ਨੇ ਨਸ਼ਾ ਵੀ ਪੰਜਾਬ ਚੋਂ ਬੰਦ ਕਰਤਾ ਤੇ ਇਹਨਾਂ ਨੇ ਜਿੰਨੀਆਂ ਸਹੂਲਤਾਂ ਦਿੱਤੀਆਂ, ਮੇਰੇ ਖਿਆਲ ਇਹਨਾਂ ਨੂੰ ਉਸ ਮੁੱਦੇ ਤੇ ਲੜਨੀ ਚਾਹੀਦੀ ਆ। ਇਹਨਾਂ ਨੂੰ ਸਾਡੀ ਫਿਕਰ ਨਹੀਂ ਚਾਹੀਦੀ। ਅਸੀਂ ਕੌਣ ਆ, ਅਸੀਂ ਕੌਣ ਆ, ਅਸੀਂ ਕੀ ਕਰਦੇ ਆ, ਸਾਡਾ ਕੀ ਰਿਸ਼ਤਾ ਆ, ਪਤਾ ਨਹੀਂ। ਮੇਰੇ ਖਿਆਲ ਇਹੋ ਜਿਹੀ ਰਾਜਨੀਤੀ ਨਹੀਂ ਕਰਨੀ ਚਾਹੀਦੀ।
ਪੰਮਾ ਜੀ, ਕਿਉਂ ਬਾਰ-ਬਾਰ ਮੰਗ ਕਰਦੇ ਪਏ ਨੇ ਕਿ ਅਜੇ ਤੱਕ ਧਰਮੀ ਫੌਜੀ ਸਾਹਮਣੇ ਕਿਉਂ ਨਹੀਂ ਆਇਆ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਚੈਲੰਜ ਕਰਨਾ ਚਾਹੁੰਦਾ, ਸਾਡੇ ਨਾਲ ਆਣ ਕੇ ਮੇਜ਼ ਤੇ ਬਹਿ ਜਾਣ ਤੇ ਡਾਕੂਮੈਂਟ ਅਸੀਂ ਵਿਖਾ ਲੈਂਦੇ ਆ। ਜੇ ਸਾਡਾ ਕੈਂਡੀਡੇਟ ਧਰਮੀ ਫੌਜੀ ਨਾ ਆਇਆ ਕੀ ਇਹ ਸਾਡੇ ਸਮਰਥਨ 'ਚ ਬਹਿਣਗੇ? ਜੇ ਅਸੀਂ ਸਾਬਤ ਨਾ ਕਰ ਸਕੇ, ਅਸੀਂ ਇਲੈਕਸ਼ਨ ਨਹੀਂ ਲੜਾਂਗੇ। ਸਾਡੇ ਨਾਲ ਮੇਜ਼ ਤੇ ਜਦੋਂ ਵੀ ਟਾਈਮ ਰੱਖਣ, ਵਿਦਇਨ ਸਬੂਤ ਤੁਹਾਡੇ ਅਗਾੜੀ ਖੜੇ ਹੋ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਪਵਿੱਤਰ ਧਰਤੀ ਸ੍ਰੀ ਤਰਨਤਾਰਨ ਸਾਹਿਬ ਹੈ, ਜਿਹਦੇ ਵਿੱਚ ਬਹੁਤ ਹੀ ਵੱਡੇ ਪੱਧਰ ਤੇ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੇ ਵਿਕਾਸ ਕਰਾਏ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਜਦੋਂ ਸਰਕਾਰ ਸੀ 2007 ਦੇ ਵਿੱਚ, ਉਦੋਂ ਇੱਥੇ ਉਹ ਆਏ ਤੇ ਉਹਨਾਂ ਨੇ ਦੇਖਿਆ ਕਿ ਜਿਹੜੇ ਸ਼ਹਿਰ ਦੇ ਹਾਲਾਤ ਸੀ, ਟੋਏ ਟਿੱਬੇ ਬਹੁਤ ਸੀ, ਪਾਣੀ ਦੇ ਸੀਵਰੇਜ ਨਾਲ ਬੜਾ ਮੰਦਾ ਹਾਲ ਸੀ। ਜਦੋਂ ਉਹਨਾਂ ਸੰਗਤ ਦਰਸ਼ਨ ਕੀਤੇ ਤਾਂ ਸੰਗਤ ਨੇ ਉਹਨਾਂ ਨੂੰ ਦੱਸਿਆ ਕਿ ਬਾਦਲ ਸਾਹਿਬ, ਆਹ ਸਾਡੀਆਂ ਜਿਹੜੀਆਂ ਪ੍ਰੋਬਲਮ ਆ, ਇਹਨਾਂ ਨੂੰ ਹੱਲ ਕੀਤਾ ਜਾਵੇ। ਜਿਹੜੀ ਸਾਡੇ ਨਗਰ ਕੌਂਸਲ ਦਫ਼ਤਰ ਆ, ਸਾਡੇ ਪ੍ਰਧਾਨ ਸਾਹਿਬ ਰਹੇ ਆ ਜੀ ਸਾਡੇ, ਇਹਨਾਂ ਨੂੰ ਪਤਾ ਵਾ ਕਿ ਉੱਥੇ ਜਦੋਂ ਮੀਂਹ ਪੈਂਦਾ ਸੀ ਤੇ ਜਿਹੜੀਆਂ ਡਾਕੂਮੈਂਟ ਸੀ ਜਿਹੜੇ, ਉਹ ਸਾਰੇ ਜਿਹੜੇ ਆ ਕਿ ਉਹ ਗਿੱਲੇ ਹੋ ਜਾਂਦੇ ਸੀ ਤੇ ਲੋਕ ਖੱਜਲ ਖਰਾਬ ਹੁੰਦੇ ਸੀ। ਅੱਜ ਜਿਹੜੇ ਲੋਕ ਕਹਿ ਰਹੇ ਨੇ, ਜਿਵੇਂ ਆਪਾਂ ਵਿਧਾਇਕ ਸਾਹਿਬ ਵੀ ਕਹਿ ਰਹੀ ਆ, ਆਪ ਵਾਲਿਆਂ ਨੇ ਵੇਖੋ ਜੀ ਇੱਕ ਬੋਰਡ ਲਾਏ ਆ, ਇਹਦਾ ਕਿਸੇ ਨੇ ਇਸ਼ੂ ਨਹੀਂ ਚੁੱਕਿਆ। ਉਹਦੇ ਵਿੱਚ ਲਿਖਿਆ ਆਪ ਦਾ ਐਮਐਲਏ। ਯਾਰ, ਆਪ ਦਾ ਐਮਐਲਏ ਕਿੱਥੋਂ ਹੋ ਗਿਆ ਇੱਕਦਮ ਹੀ? ਹਲੇ ਤਾਂ ਇਲੈਕਸ਼ਨ ਹੋਣੀ ਹੈ। ਇਹ ਤਾਂ ਫਿਰ ਉਹੀ ਆਪਣੇ ਜਿਹੜੇ ਬਾਊ ਜੀ ਆਪਣੇ ਜਿਹੜੇ ਦਿੱਲੀ ਤੋਂ ਆਏ ਆ, ਜਿਹਨਾਂ ਨਾਲ ਉਹ ਪਤਾ ਨਹੀਂ ਕੀ ਬੋਲਿਆ, ਮੈਨੂੰ ਤਾਂ ਹਿੰਦੀ 'ਚ ਬੋਲਣਾ ਵੀ ਨਹੀਂ ਆਉਂਦਾ ਉਹਨਾਂ ਦਾ ਕਿ ਕਿਹੜਾ ਲਫ਼ਜ਼ ਬੋਲ ਗਏ ਉਹ। ਇਹ ਤਰਨਤਾਰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਪਵਿੱਤਰ ਧਰਤੀ ਆ। ਇਹ ਜਿਹੜਾ ਨੀਂਹ ਰੱਖਿਆ ਨਾ ਜੀ ਤਰਨਤਾਰਨ ਦੀ ਜਿਹੜੀ ਇਲੈਕਸ਼ਨ ਦਾ, ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਿਸ ਜਗ੍ਹਾ ਤੋਂ, ਪਲਾਸੌਰ ਤੋਂ ਧਰਤੀ ਤੋਂ, ਜਿੱਥੋਂ ਉਹਨਾਂ ਨੇ ਜਗ੍ਹਾ ਖਰੀਦੀ ਹੈ ਨਾ ਜੀ ਤਰਨਤਾਰਨ ਸਾਹਿਬ ਦੀ, ਇਹਦੀ ਨੀਂਹ ਉੱਥੋਂ ਰੱਖੀ ਗਈ ਹੈ ਬੀਬੀ ਸੁਖਵਿੰਦਰ ਕੌਰ ਜੀ ਦੀ। ਉੱਥੋਂ ਅਰਦਾਸ ਕਰਕੇ ਤੁਰੇ ਗਏ ਉੱਥੋਂ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇੱਥੋਂ ਧਰਤੀ ਤੋਂ, ਇਸ ਜਗ੍ਹਾ ਤੋਂ, ਮਤਲਬ ਕਿ ਉਹਨਾਂ ਨੇ ਜਗ੍ਹਾ ਲਈ ਸੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ, ਉੱਥੋਂ ਹੀ ਬੀਬੀ ਜੀ ਹੋਣੀ, ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ ਜੀ, ਜਿਨ੍ਹਾਂ ਨੂੰ ਕਿਹਾ ਜਾ ਰਿਹਾ ਕਿ ਬੀਬੀ ਜੀ ਹੋਣੀ ਤੇ ਇੱਥੇ ਆਪਣਾ ਜੀ ਫੌਜੀ ਪਰਿਵਾਰ ਚੋਂ ਆਏ ਨਹੀਂ, ਧਰਮੀ ਚੋਂ। ਉਹ ਪਹਿਲਾਂ ਆਪਣਾ ਪਿਛੋਕੜ ਤੇ ਆਪਾਂ ਵੇਖ ਲਈਏ। ਜਿਹੜੇ ਕਹਿ ਰਹੇ ਨੇ ਕਿ ਬੀਬੀ ਜੀ ਨਹੀਂ ਹੈਗੇ, ਅਸੀਂ ਕੀ ਕੀਤਾ? ਸ਼੍ਰੋਮਣੀ ਅਕਾਲੀ ਦਲ ਇੱਕ ਇਹੋ ਜਿਹੀ ਰੀੜ੍ਹ ਦੀ ਹੱਡੀ ਆ ਕਿ ਜਿੱਥੇ ਖਲੋ ਜਾਂਦੀ ਆ ਨਾ ਜੀ, ਉੱਥੇ ਡਟ ਜਾਂਦੀ ਆ। ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਪੰਜਾਬ ਦੇ ਹਿੱਤਾਂ ਲਈ ਗੱਲਾਂ ਕੀਤੀਆਂ, ਆਪਣਾ ਅੱਧਿਓਂ ਜ਼ਿਆਦਾ ਜੀਵਨ ਉਹਨਾਂ ਨੇ ਜੇਲ੍ਹ 'ਚ ਭੋਗਿਆ। ਉਹਨਾਂ ਨੇ ਇੱਕ ਸਟੇਜ ਤੇ ਵੀ ਕਿਹਾ ਸੀ, ਆ ਜਿਹੜੇ ਮੁੰਡੇ ਅੱਜ ਕੱਲ੍ਹ ਐਮਐਲਏ ਆਪਣੇ ਬਣੇ ਆ, ਇਹਨਾਂ ਨੂੰ ਤੇ ਉਤਰਾ ਹੀ ਮਿਲ ਗਈਆਂ ਮਠਿਆਈਆਂ ਲੱਗੀਆਂ ਲਗਾਈਆਂ, ਇਹ ਖਾਣ ਲੱਗ ਪਏ।
ਜਿਹੜਾ ਪਾਰਟੀ
ਦੋ ਲਫ਼ਜ਼ਾਂ ਦੇ ਵਿੱਚ ਇਹ ਦੱਸੋ ਵੀ ਜਿਹੜੇ ਵੱਖ-ਵੱਖ ਟਿੱਪਣੀਆਂ ਕਰਦੇ, ਉਹਨਾਂ ਨੂੰ ਕੀ ਚੇਤਾਵਨੀ ਜਾਂ ਕੀ ਅਪੀਲ ਕਰਨੀ ਚਾਹੋਗੇ?
ਜਿਹੜਾ ਪਾਰਟੀ ਪ੍ਰਧਾਨ
ਦੇਖੋ ਜੀ, ਜਿਹੜੇ ਤੇ ਪਹਿਲਾਂ ਤਾਂ ਮੈਂ ਇੱਕ ਬੇਨਤੀ ਕਰਾਂ ਕਿ ਸਾਡੀ ਭੈਣ ਕੰਚਨਪ੍ਰੀਤ ਕੌਰ, ਇਹ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਜਿਹੜਾ ਇੱਕ ਬੀਬੀ ਦੇ ਉੱਤੇ ਪ੍ਰਚਾਰ ਕਰਦੇ ਜਿਹੜਾ ਪਰਚਾ ਕੀਤਾ ਗਿਆ। ਅਸੀਂ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ, ਤਰਨਤਾਰਨ ਸ਼ਹਿਰ ਵੱਲੋਂ ਕਰਦੇ ਹਾਂ, ਸਮੁੱਚੇ ਹਲਕੇ ਵੱਲੋਂ ਕਰਦੇ ਹਾਂ, ਕਿਉਂਕਿ ਇਹੋ ਜਿਹੀਆਂ ਗੱਲਾਂ ਕਰਨੀਆਂ ਘਿਨਾਉਣੀਆਂ ਗੱਲਾਂ ਵਾ। ਤੇ ਮੈਂ ਮੈਡਮ ਨੂੰ, ਐਸਐਸਪੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਆਈਪੀਐਸ ਅਫਸਰ ਹੋ, ਤੁਸੀਂ ਇਹੋ ਜਿਹੀ ਕੋਈ ਵੀ ਗੱਲ ਕਿਸੇ ਦੇ ਮਗਰ ਲਾ ਕੇ ਕੋਈ ਵੀ ਕਿਸੇ ਦੇ ਪਰਚਾ ਨਾ ਕਰੋ, ਕਿਉਂਕਿ ਇਹ ਲੋਕਾਂ ਨੇ ਵੋਟਾਂ ਪਾ ਕੇ ਇਹ ਸਿੱਧ ਕਰ ਦੇਣਾ ਵਾ ਆਪਣਾ 11 ਤਰੀਕ ਨੂੰ ਕਿ ਅਸੀਂ ਕਿਹਦੇ ਨਾਲ ਏ।
ਜਿਹੜਾ ਪਾਰਟੀ ਪ੍ਰਧਾਨ ਨੇ ਜਿਹੜਾ ਬਿਆਨ ਦਿੱਤਾ ਸੀ ਕਿ ਕਾਂਗਰਸੀ ਦੇ ਕੌਂਸਲਰ ਜਿਹੜੇ ਹੈਗੇ ਆ, ਇਹਨਾਂ ਨੂੰ ਪੈਸੇ ਦਿੱਤੇ ਜਾਂਦੇ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਬਾਰੇ ਜੀ ਦੇਖੋ ਜੀ, ਮੇਰੇ ਨਾਲ ਕੁੰਦਲਾ ਸਾਹਿਬ ਬੈਠੇ ਆ, ਪ੍ਰਧਾਨ ਨਗਰ ਕੌਂਸਲ ਦੇ ਬੈਠੇ ਆ, ਬਲਾਕ ਪ੍ਰਧਾਨ ਜੀ ਬੈਠੇ ਆ, ਮਨੋਜ ਅਗਨੀਹੋਤਰੀ ਜੀ ਬੈਠੇ ਆ, ਭੈਣ ਜੀ ਹੋਣੀ ਬੈਠੇ ਆ, ਰਵਿੰਦਰ ਜੀ ਬੈਠੇ ਆ। ਇਹ ਸਾਰੇ ਕਾਂਗਰਸੀ ਆ। ਕਿ ਅਸੀਂ ਅਕਾਲੀ ਦਲ ਦੇ ਵਿੱਚ ਹੁੰਦੇ ਹਾਂ, ਇਹ ਕਾਂਗਰਸ ਵਿੱਚ ਹੁੰਦੇ ਸੀ। ਤੁਸੀਂ ਇਹ ਵੇਖੋ ਕਿ ਸਾਡੇ ਨਾਲ ਲੜਦੇ ਹੁੰਦੇ ਸੀ ਆਣ ਕੇ। ਆ ਮਨੋਜ ਜੀ ਮੈਨੂੰ ਆਣ ਕੇ ਧਮਕੀਆਂ ਦਿੰਦੇ ਹੁੰਦੇ ਸੀ ਕਿ ਤੂੰ ਅਗਲੇ ਬੰਨੇ ਇੰਜ ਤੇ ਤੈਨੂੰ ਅਸੀਂ ਗਲੀ ਚੋਂ ਘਰੋਂ ਬਾਹਰ ਨਹੀਂ ਨਿਕਲਣ ਦੇਣਾ। ਅੱਜ ਉਹਨਾਂ ਨੇ ਪੈਸੇ ਲੈ ਕੇ ਅਕਾਲੀ ਦਲ 'ਚ ਸ਼ਾਮਲ ਹੋ ਗਏ ਆ। ਇਹ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨ ਜੀ ਕਿ ਆਪ ਕਿੰਨੇ ਪੈਸੇ ਲੈ ਕੇ ਟਿਕਟਾਂ ਦਿੱਤੀਆਂ, ਸੈਂਟਰ ਨੂੰ ਪੈਸੇ ਕਿੰਨੇ ਦਿੱਤੇ ਆ, ਫੇਰ ਟਿਕਟ ਮਿਲੀ ਆ। ਇਹ ਕਿਤੇ ਐਵੇਂ ਨਹੀਂ ਟਿਕਟ ਮਿਲ ਗਈ। ਕਾਂਗਰਸੀਆਂ ਨੂੰ ਇਹ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ, ਇਹਨਾਂ ਮਗਰ ਨਹੀਂ ਲੱਗਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਜੁੜ ਬੈਠੇ ਆ, ਮੋਹਤਬਰ ਬੰਦੇ ਅਕਾਲੀ ਦਲ ਵੱਲੋਂ ਹੀ ਆ ਸਾਰੇ ਜੀ। ਤੇ ਮੈਨੂੰ ਜ਼ਿਆਦਾ ਬਿਆਨ ਕਰਨ ਦੀ ਲੋੜ ਨਹੀਂ ਹੈ, ਸਾਰੇ ਭੈਣ ਭਰਾ ਆਪਣੇ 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 ਪੁਆਇੰਟ ਆਫ View ਰੱਖ ਚੁੱਕੇ ਨੇ। ਤੇ ਇਹ ਆਜ਼ਾਦ 15 ਜਣੇ, 16 ਜਣੇ ਆਜ਼ਾਦ ਜਿੱਤੇ ਸੀਗੇ, ਤੇ ਜੇ ਇਹ 8 ਅੱਜ ਖਲੋਤੇ ਹੋਏ ਨੇ ਤੇ ਕਿਸੇ ਜ਼ਮੀਰ ਦੇ ਨਾਲ ਹੀ ਖਲੋਤੇ ਹੋਏ ਨੇ। ਬਾਕੀ 7 ਜਿਹੜੇ ਆ ਉਹ ਹੋ ਸਕਦੇ ਨੇ ਵਿਕਾਊ। ਇਸ ਟੀਮ ਨੂੰ ਅਸੀਂ ਵਿਕਾਊ ਦਾ ਨਾਮ ਨਹੀਂ ਦੇ ਸਕਦੇ, ਜਿਹੜੇ ਆਪਣੀ ਜਾਗਦੀ ਜ਼ਮੀਰਾਂ ਦੇ ਨਾਲ ਅੱਜ ਖੜੇ ਨੇ ਇੱਥੇ ਅਕਾਲੀ ਦਲ ਦੇ ਨਾਲ। ਤੇ ਮੈਂ ਛੋਟੇ ਸ਼ਬਦਾਂ ਤੇ ਇੱਕ ਚੀਜ਼ ਕਹਿਣਾ ਚਾਹੂੰਗੀ ਕਿ ਸਾਡੇ ਜਿਹੜੇ ਭੈਣ ਭਰਾ ਨਾਲ ਖੜੇ ਨੇ, ਇਹ ਖੜੇ ਰਹਿਣਗੇ, ਚਾਹੇ ਕਿਸੇ ਦੀ ਧਮਕੀ ਆਵੇ, ਚਾਹੇ ਕੋਈ ਹੋਰ ਕੋਈ ਗੱਲ ਕੀਤੀ ਜਾਏ। ਇਹ ਸਿਰਫ ਇੱਕ ਬੁਖਲਾਹਟ ਦਾ ਇੱਕ ਨਜ਼ਾਰਾ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ ਕਿ ਅਕਾਲੀ ਦਲ ਦੀ ਜਿੱਤ ਪੱਕੀ ਆ ਤੇ 120% ਪੱਕੀ ਆ। ਇਹ ਜਿੱਦਾਂ ਖੜੇ ਨੇ, ਐਦਾਂ ਹੀ ਖੜੇ ਰਹਿਣਗੇ, ਕਿਸੇ ਦੀ ਧਮਕੀਆਂ ਤੋਂ ਡਰਨ ਵਾਲੇ ਨਹੀਂ। ਇੱਕ ਚੀਜ਼ ਹੋਰ ਮੈਂ ਕਹਿਣਾ ਚਾਹੂੰਗੀ, ਜਿਹੜਾ ਕੰਚਨਪ੍ਰੀਤ ਜੀ ਦੇ ਉੱਪਰ ਪਰਚਾ ਕੀਤਾ ਗਿਆ, ਕੀ ਇਹ ਜਾਇਜ਼ ਸੀਗਾ? ਤੁਸੀਂ ਆਪ ਸਾਰੇ ਭੈਣ ਭਰਾ ਖੜੇ ਹੋ ਇੱਥੇ ਪੱਤਰਕਾਰ, ਇਸ ਚੀਜ਼ ਨੂੰ ਤੁਸੀਂ ਸਹੀ ਭਲੀ ਭਾਂਤੀ ਜਾਣਦੇ ਹੋਵੋਗੇ ਕਿ ਅੱਜ ਤੱਕ ਕਦੀ ਐਦਾਂ ਨਹੀਂ ਹੋਇਆ ਕਿ ਕਿਸੇ ਲੇਡੀ ਕੈਂਡੀਡੇਟ ਦੇ ਸਿਰਫ ਇੱਕ ਪ੍ਰਚਾਰ ਕਰਨ ਦੇ ਉੱਪਰ ਇੱਕ ਪਰਚਾ ਕਰ ਦਿੱਤਾ ਜਾਵੇ। ਮੈਨੂੰ ਨਹੀਂ ਲੱਗਦਾ ਅੱਜ ਦੀਆਂ ਸਰਕਾਰਾਂ ਕੁਝ ਸਹੀ ਕਦਮ ਚੁੱਕ ਰਹੀਆਂ ਨੇ। ਤੇ ਜਿਹੜੇ ਮੈਡਮ ਨੇ, ਐਸਐਸਪੀ ਜਿਹੜੇ ਨੇ, ਉਹਨੂੰ ਮੈਂ ਚਾਹੁੰਦੀ ਸੀ ਦਿਲੋਂ ਕਿ ਮੈਂ ਸਨਮਾਨਿਤ ਕਰਕੇ ਆਵਾਂ ਪਹਿਲਾਂ, ਬਟ ਹੁਣ ਮੇਰੇ ਮਨ 'ਚ ਇਹ ਆ ਰਿਹਾ ਵਾ ਕਿ ਇੱਕ ਔਰਤ ਦੇ ਨਾਲ ਇੱਕ ਐਦਾਂ ਦੀ ਵਾਕਿਆ ਵਾਪਰ ਜਾਏ ਔਰ ਉਹ ਆਪਣੇ ਵੱਲੋਂ ਇਹ ਚੀਜ਼ ਕਹਿ ਦੇਣ ਕਿ ਬਈ ਇਹ ਪਰਚਾ ਹੋਣਾ ਚਾਹੀਦਾ ਵਾ, ਮੈਨੂੰ ਨਹੀਂ ਲੱਗਦਾ ਇੱਥੇ ਕੋਈ ਵੀ ਸੇਫ ਹੈ। ਔਰ ਇਹ ਗੁੰਡਾ ਰਾਜ ਦੀ ਗੱਲ ਕਰਦੇ ਆ, ਇਹ ਪਹਿਲਾਂ ਜੋ ਸੀਗਾ ਉਹਦੇ ਨਾਲੋਂ ਕਈ ਗੁਣਾ, 100 ਗੁਣਾ ਸ਼ਾਇਦ ਅੱਜ ਵੱਧ ਆ। ਨਸ਼ਾ ਵੱਧ ਆ, ਹਰ ਚੀਜ਼ ਅੱਜ ਵੱਧ ਆ ਇਹਨਾਂ ਦੀ ਸਰਕਾਰ ਦੇ ਵਿੱਚ। ਤੇ ਲੋਕੀ ਬਹੁਤ ਸਮਝਦਾਰ ਹੋ ਗਏ ਨੇ, ਪੜ੍ਹੇ ਲਿਖੇ ਨੇ, ਜੋ ਜਾਣਦੇ ਆ ਕਿ ਵਿਕਾਸ ਦੇ ਕੰਮ ਸਿਰਫ ਅਕਾਲੀ ਦਲ ਦੇ ਟਾਈਮ 'ਚ ਹੋਏ ਨੇ ਤੇ ਉਹ ਫਿਰ ਉਹੀ ਸਰਕਾਰ ਆਏਗੀ ਤੇ ਕੰਮ ਦੁਬਾਰਾ ਤੇ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।